ਤੋਂ ਪਿਸਟਲ ਦੀ ਨੋਕ ਤੇ ਮੋਟਰਸਾਈਕਲ ਖੋਹਿਆ ਗਿਆ ਸੀ। ਉਸ ਤੋਂ ਬਾਅਦ ਇੱਕ ਜੇਈ ਤੋਂ ਮੋਟਰਸਾਈਕਲ, ਐਕਟਿਵਾ ਜਿਹੜੀ ਸੀ ਉਹ ਖੋਹੀ ਗਈ ਸੀਗੀ। ਉਹਦੇ ਤੇ ਬੀ ਡਿਵੀਜ਼ਨ ਦੇ ਵਿੱਚ ਪਰਚੇ ਦੋਨੋਂ ਦਰਜ ਸੀਗੇ। ਉਹ 'ਚ ਬੜੀ ਵਧੀਆ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਦੋ ਮੁੱਖ ਆਰੋਪੀ ਗ੍ਰਿਫਤਾਰ ਕੀਤੇ, ਮਨਮੀਤ ਤੇ ਲਵ। ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਆ। ਕੱਲ੍ਹ ਜਦੋਂ ਬੀ ਡਿਵੀਜ਼ਨ ਦੀ ਟੀਮ ਨੂੰ ਉਹਨੇ ਦੱਸਿਆ ਕਿ ਮੈਂ ਆਪਣਾ ਜਿਹੜਾ ਪਿਸਟਲ ਹੈ ਜਿਹਦੇ ਨੋਕ ਤੇ ਉਹ ਸਾਰੀਆਂ ਸਨੈਚਿੰਗ ਕਰਦਾ ਹੁੰਦਾ ਸੀ, ਤੋਂ ਉਹਦੇ ਤੋਂ ਰਿਕਵਰੀ ਕਰਾ ਕੇ ਇੱਕ 32 ਬੋਰ ਦਾ ਪਿਸਟਲ ਸੀ, ਪੰਜ ਰਾਊਂਡਸ ਮਿਲੇ ਸੀਗੇ। ਜਦੋਂ ਵਾਪਸ ਆ ਰਹੇ ਸੀ ਗੱਡੀ ਦੇ ਵਿੱਚ ਉਹਨੇ ਕਿਹਾ ਮੇਰੀ ਤਬੀਅਤ ਥੋੜ੍ਹੀ ਖਰਾਬ ਹੈ, ਤਾਂ ਜਦੋਂ ਉਤਰਿਆ ਤਾਂ ਉਹਨੇ ਮੁਲਾਜ਼ਮ ਦਾ ਜਿਹੜਾ ਸਰਵਿਸ ਪਿਸਟਲ ਉਹ ਖੋਹ ਕੇ ਕੌਕ ਕਰ ਲਿਆ ਤੇ ਮੁਲਾਜ਼ਮ ਨੇ ਉਹਨੂੰ ਹੱਥ ਪਾ ਕੇ ਜੱਫਾ ਪਾ ਲਿਆ ਉਦੋਂ ਹੀ। ਉਸ ਗੁੱਥਮ ਗੁੱਥੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ, ਉਹਦੇ ਇੰਜਰਡ ਹੋਇਆ ਉਹਦੇ ਨਾਲ ਮਨਮੀਤ ਜਿਹੜਾ ਉਹਨੂੰ ਉਦੋਂ ਹੀ ਸਿਵਲ ਆਪਣੇ ਹਸਪੀਟਲ 'ਚ ਦਾਖਲ ਕਰਾ ਦਿੱਤਾ ਗਿਆ ਸੀ, ਜਿੱਥੇ ਉਹਦੀ ਹਾਲਤ ਠੀਕ ਹੈ। ਤੇ ਇਹਦੇ 'ਚ ਜਿਹੜੀ ਪੁਲਿਸ ਪਾਰਟੀ ਆ ਸਾਡੀ, ਏਐਸਆਈ ਹਰਨੇਕ ਸਿੰਘ ਦਾ ਪਿਸਟਲ ਖੋਹਿਆ ਸੀ, ਜਿਹੜਾ ਕਿ ਉਹਨਾਂ ਗੁੱਥਮ ਗੁੱਥੀ ਹੋਇਆ।
ਅੱਛਾ ਸਰ, ਇਹਦੇ ਕਿੱਥੇ ਲੱਗੀ?
ਤਾਂ ਸਰ, ਇਹਦੇ ਕੋਲੋਂ ਕੁਝ ਬਰਾਮਦ ਹੋਇਆ ਜੀ ਮਨਮੀਤ?
ਹਾਂਜੀ।
ਕੀ ਕੁਝ ਬਰਾਮਦ ਹੋਇਆ?
ਇਹਦੇ ਤੋਂ ਜੀ ਇੱਕ ਮੋਟਰਸਾਈਕਲ ਦੋ ਇਹਨਾਂ ਦੇ ਮਿਲੇ ਆ, ਜਿਹੜੇ ਇੱਕ ਗ੍ਰੰਥੀ ਸਾਹਿਬ ਸਿੰਘ ਦਾ ਸੀਗਾ, ਇੱਕ ਜੇਈ ਤੋਂ ਜਿਹੜਾ ਐਕਟਿਵਾ ਉਹ, ਪਲੱਸ ਕੱਲ੍ਹ 32 ਬੋਰ ਦਾ ਪਿਸਟਲ ਤੇ ਪੰਜ ਰਾਊਂਡਸ ਲਾਈਵ ਮਿਲੇ ਇਹਨਾਂ ਦੇ।
ਇੱਥੇ ਸਰ?
ਮਨਮੀਤ ਦੇ ਖਿਲਾਫ ਪਹਿਲਾਂ ਦੋ ਐਫਆਈਆਰ ਨੇ ਜੀ, ਇੱਕ 2020 ਦੀ ਹੈ, ਉਹ ਵੀ ਸਨੈਚਿੰਗ ਦੀ ਹੈ ਬੀ ਡਿਵੀਜ਼ਨ ਦੀ, ਔਰ ਇੱਕ ਲੇਟੈਸਟ ਹੈਗੀ ਹੈ ਜਿਹੜੀ 41 ਨੰਬਰ 4/3/25 ਦੀ, ਜਿਸ 'ਚ ਜਿਹੜੇ ਸ਼੍ਰੀ ਦਰਬਾਰ ਸਾਹਿਬ ਦੇ ਆਪਣੇ ਇੱਕ ਗ੍ਰੰਥੀ ਸਾਹਿਬ ਤੋਂ ਇਹਨਾਂ ਨੇ ਉਹ ਖੋਹਿਆ ਸੀਗਾ ਆਪਣੇ ਪਿਸਟਲ।
ਇੱਥੇ ਸਰ ਰਿਕਵਰੀ, ਕੋਈ ਰਿਕਵਰੀ ਕਰਨ ਆਏ ਸੀ ਤੇ ਕੀ ਰਿਕਵਰੀ ਦੱਸੀ ਸੀ ਇਹਨੇ ਵੀ ਕੀ ਹੈਗਾ ਇੱਥੇ?
ਇਹਦੇ ਇੱਥੇ 32 ਬੋਰ ਦਾ ਪਿਸਟਲ ਸੀ ਜੋ ਰਿਕਵਰ ਹੋ ਗਿਆ ਸੀ।
ਜੀ।
ਔਰ ਪੰਜ ਰਾਊਂਡਸ ਆਲਰੇਡੀ ਰਿਕਵਰ ਹੋ ਕੇ ਜਦੋਂ ਵਾਪਸ ਜਾ ਰਹੇ ਸੀ, ਇਹ ਥਾਣਾ ਮਕਬੂਲਪੁਰੇ ਦਾ ਏਰੀਆ, ਇੱਥੇ ਹੋਇਆ।
ਸਰ,
ਬੀ ਡਿਵੀਜ਼ਨ ਦੇ ਅੰਡਰ।
ਪਿਸਤੌਲ ਜਿਹੜੀ ਖੋਹੀ
ਸੀਸੀਟੀਵੀ ਦੇ ਵਿੱਚ ਦਿਖਾਈ ਦੇ ਰਿਹਾ ਜੀ, ਜਿਹੜਾ ਸੀਸੀਟੀਵੀ ਦੇ ਵਿੱਚ ਪਿਸਟਲ ਦਿਖਾਈ ਦੇ ਰਿਹਾ, ਉਹੀ ਹੈ ਜੀ?
ਹਾਂ, ਉਹੀ ਮੈਂ ਤੁਹਾਨੂੰ ਕਹਿ ਰਿਹਾ, ਇਹ ਤੇ ਜਿਹੜੀ ਪਿਸਟਲ ਦੀ ਨੋਕ ਤੇ ਜਿਹੜੇ ਕੰਮ ਕਰਦੇ ਸੀ, ਔਰ ਇਹ ਜਿਹੜੀਆਂ ਤੁਹਾਡੇ ਵੱਲੋਂ ਵੀ ਸਾਰਿਆਂ ਨੇ ਦੇਖੀਆਂ, ਬੜੀਆਂ ਵਾਇਰਲ ਵੀ ਹੋਈਆਂ ਸੀ ਸੋਸ਼ਲ ਮੀਡੀਆ ਤੇ, ਬਹੁਤ ਹੀ ਗੰਦੇ ਇਨਸੀਡੈਂਟ ਸੀ ਦੋਨੋਂ ਸਨੈਚਿੰਗ ਦੇ, ਜਿੰਨਾ ਕਿ ਦਹਿਸ਼ਤ ਪੈਂਦੀ ਸੀ।
ਪਿਸਟਲ ਜਿਹੜਾ ਬਰਾਮਦ ਹੋਇਆ, ਜਿਹੜਾ ਪਿਸਟਲ ਬਰਾਮਦ ਹੋਇਆ, ਕੀ ਉਹਨੇ ਉਹੀ ਖੋਹਿਆ ਸੀ ਜਾਂ ਪੁਲਿਸ ਮੁਲਾਜ਼ਮ ਦਾ ਖੋਹਿਆ?
ਨਹੀਂ, ਪੁਲਿਸ ਮੁਲਾਜ਼ਮ ਦਾ ਸਰਵਿਸ ਪਿਸਟਲ ਖੋਹਿਆ ਸੀ ਉਹ, ਕਿਉਂਕਿ ਦੂਜਾ ਜਿਹੜਾ ਬਰਾਮਦ ਸੀ ਉਹ ਤਾਂ ਖਾਲੀ ਸੀ ਪਿਸਟਲ।
ਕਿੰਨੇ ਪਤਾ ਲਗਾਇਆ ਜਾਏਗਾ ਕਿੱਥੋਂ ਲੈ ਕੇ ਆਇਆ ਜੀ ਇਹ ਵੈਪਨ?
ਉਹ ਸਾਰਾ ਹੁਣ ਇਹ ਤੇ ਕਾਰਵਾਈ ਕਰਾਂਗੇ ਜੀ ਉਹ।
ਗੋਲੀ ਇੱਕੋ ਚੱਲੀ ਸਰ?
ਹਾਂਜੀ।
ਕਿਹੜੀ ਗਰੁੱਪ ਨਾਲ ਸੀ, ਕਿਸੇ ਨਾਲ ਸੀ?
ਹਾਂਜੀ।
ਸਰ, ਕਿਸੇ ਗਰੁੱਪ ਨਾਲ ਕੰਮ?
ਇਹ ਗਰੁੱਪ ਨਹੀਂ, ਮਾੜੇ ਬੰਦੇ ਆ, ਪੁਰਾਣੇ ਕ੍ਰਿਮੀਨਲ ਜੇਲ੍ਹਾਂ 'ਚ ਰਹੇ ਆ ਤੇ ਮੁੜ ਕੇ ਆ ਕੇ ਇਹੀ ਕੰਮ ਕਰ ਰਹੇ ਆ।
ਸਰ, ਇਹ ਦੋ ਹੀ ਜਣੇ ਦਾ ਗਰੁੱਪ ਹੈ ਕਿ ਹੋਰ?
ਦੋ ਹੈ ਜੀ, ਹੋਰ ਵੀ ਇਹਦੇ 'ਚ ਇੱਕ ਬੰਦਾ ਵੈਸੇ ਹੋਰ ਆਇਡੈਂਟੀਫਾਈ ਹੋਇਆ, ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ। ਮੈਨੂੰ ਉਮੀਦ ਹੈ ਕਿ ਉਹ ਤੋਂ ਵੀ ਕਾਫੀ ਸਾਨੂੰ ਟੂ ਵੀਲਰ ਦੀ ਰਿਕਵਰੀ ਹੋਣ ਦੀ ਆਸ ਹੈ, ਜੋ ਇਹਨਾਂ ਦੀ ਪੁੱਛਗਿੱਛ।
ਸਰ, ਪਿਸਟਲ ਇਹਦੇ ਕੋਲ ਕਿੱਥੋਂ ਆਈ ਹੈ, ਕੀ ਹੈ?
ਉਹ ਸਾਰਾ ਵੈਰੀਫਾਈ ਕਰ ਰਹੇ।
ਕ੍ਰਿਮੀਨਲ ਬੈਕਗ੍ਰਾਉਂਡ ਕੀ ਇਹਨਾਂ ਦੀ?
ਦੋ ਮੁਕੱਦਮੇ ਦਰਜ ਹੈ ਜੀ ਪਹਿਲਾਂ ਵੀ।
ਠੀਕ ਹੈ।
Thank you. ਇਹਦੇ